ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਅੱਜ ਆਏ ਆ ਅਸੀਂ ਪਿੰਡ ਪੰਜਾਵੇ walpaper ਲਾਉਣ ਤੇ ਅੱਧਾ ਕੁ ਕਮਰਾ ਆਪਾਂ ਲਾਤਾ, ਅੱਧੇ ਕੁ ਦੀ ਆਪਾਂ ਤੁਹਾਨੂੰ ਦਿਖਾਉਂਦੇ ਆ। ਉਸਤਾਦ ਜੀ ਹੋਰੀ ਫਿਰਦੇ ਆ। ਉਸਤਾਦ ਜੀ, ਕੀ ਹਾਲ ਆ? ਬੌਬੀ ਕਰ ਰਿਹਾ ਕੰਧ ਥਾ। ਬੌਬੀ ਇੱਧਰ ਠੀਕ ਆ। ਹਾਂ, ਦੋ ਕੰਧਾਂ ਇੱਥੇ ਛੱਤ ਰਹਿ ਗਈ ਆ ਤੇ ਲਾ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਤੇ ਆਪਾਂ ਲਾ ਕੇ ਰੂਮ ਤੁਹਾਨੂੰ ਦਿਖਾਉਂਦੇ ਆ। ਮੈਂ ਕਿਹਾ ਆਪਾਂ ਵੀ ਕਰ ਲਈ ਕੰਧ ਸਾਫ, ਬੌਬੀ ਲੱਗਿਆ ਤਾਂ ਇਕੱਲਾ ਹੈ। ਤੇ ਸਾਰਾ ਰੂਮ ਲਾ ਕੇ ਤੁਹਾਨੂੰ ਦਿਖਾਉਂਦੇ ਆਗੇ ਅੱਗੇ ਦਾ। ਤੇ ਆਪਣਾ ਕਮਰਾ ਹੋ ਗਿਆ ਤਿਆਰ ਜਿਹੜਾ ਲਾਉਣਾ ਸੀਗਾ। ਉਸਤਾਦ ਜੀ ਹੋਰੀ ਕਰ ਰਿਹਾ ਕਟਿੰਗ ਤੇ ਬੌਬੀ ਵੀ ਲਾ ਰਿਹਾ ਜਿਹੜਾ ਪੀਸ ਜਿਹਾ ਰਹਿੰਦਾ ਸੀਗਾ। ਠੀਕ ਆ, ਪੀਸ ਜਿਹਾ ਰਹਿੰਦਾ ਸੀਗਾ ਥੋੜ੍ਹਾ ਜਿਹਾ ਬਾਰੀ ਚਲਾਉਣ ਵਾਲਾ, ਤੇ ਉਹ ਬੌਬੀ ਨੂੰ ਲਾਤਾ ਤੇ ਉਸਤਾਦ ਜੀ ਹੋਰੀ ਕਰ ਰਹੇ ਹੈਗੇ ਇੱਧਰ ਜੀ। ਕਰੋ ਚੈੱਕ, ਐਨ ਪੂਰੀ ਸਿਰਾ ਗੱਲਬਾਤ ਕਰਾਈ ਪਈ।